ਮੇਰਾ ਨਾਮ ਨਵੀਨਾ ਵਰਮਾ ਹੈ। ਮੈਂ ਬਰਨਾਲਾ ਸ਼ਹਿਰ ਦੀ ਰਹਿਣ ਵਾਲੀ ਹਾਂ। ਪਿਛਲੇ 8 ਮਹੀਨਿਆਂ ਤੋਂ ਸਾਡੇ ਬਾਬੇ ਚੁੱਲ੍ਹੇ ਪਾਰਕ ਵਿੱਚ CM ਦੀ ਯੋਗਸ਼ਾਲਾ ਦੀਆਂ ਕਲਾਸਾਂ ਚੱਲ ਰਹੀਆਂ ਹਨ। ਮੈਂ ਇਹਨਾਂ ਨੂੰ ਅਟੈਂਡ ਕਰ ਰਹੀ ਹਾਂ ਲਗਾਤਾਰ। ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀ, ਜੋ ਹੁਣ ਬਿਲਕੁਲ ਠੀਕ ਹੋ ਚੁੱਕੀ ਹੈ। ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਇਨਸਾਨਾਂ ਦੀ ਸਿਹਤ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਇਸ ਕਰਕੇ ਯੋਗਾ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੁਖਪ੍ਰੀਤ ਕੌਰ ਆ, ਮੈਂ ਬਰਨਾਲਾ ਦੀ ਰਹਿਣ ਵਾਲੀ ਆ। ਮੈਂ ਬਾਬਾ ਚੁੱਲ੍ਹੇ ਪਾਰਕ ਵਿੱਚ ਯੋਗਾ 8 ਮਹੀਨਿਆਂ ਤੋਂ ਯੋਗਾ ਕਰ ਰਹੀ ਹਾਂ। ਮੈਂ ਬਿਲਕੁਲ ਅੱਜ ਤੰਦਰੁਸਤ ਹਾਂ। ਮੈਨੂੰ ਗਠੀਏ ਦੀ, ਸਰਵਾਈਕਲ ਦੀ ਪ੍ਰੋਬਲਮ ਸੀ ਤੇ ਐਲਰਜੀ ਸੀ ਤੇ ਆਹ ਗਠੀਆ ਸੀਗਾ। ਇਹ ਪ੍ਰੋਬਲਮਾਂ ਮੇਰੀਆਂ ਬਿਲਕੁਲ ਅੱਜ ਠੀਕ ਹੋ ਚੁੱਕੀਆਂ। ਮੈਂ ਬਹੁਤ ਦਵਾਈ ਖਾਂਦੀ ਸੀ, ਮੈਂ ਬਿਲਕੁਲ ਕਿਤੋਂ ਨਹੀਂ ਠੀਕ ਹੋਈ ਸੀ। ਅੱਜ ਮੈਂ ਬਿਲਕੁਲ ਤੰਦਰੁਸਤ ਹਾਂ ਸਿਰਫ ਯੋਗਾ ਕਰਕੇ। ਤੇ ਮੈਂ ਭਗਵੰਤ ਮਾਨ ਜੀ ਦਾ ਤੇ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਯੋਗਾ ਚਲਾਈ ਆ। ਮੈਂ ਤਾਂ ਕਹਿੰਦੀ ਹਾਂ ਸਦਾ ਲਈ ਇਹ ਚੱਲਦੀ ਰਹੇ, ਸਾਡੇ ਲਈ ਸਿਹਤ ਲਈ ਬਹੁਤ ਜ਼ਰੂਰੀ ਆ। ਤੇ ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ।
ਜੀ, ਮੇਰਾ ਨਾਮ ਮਨਜੀਤ ਕੌਰ ਹੈ। ਮੈਂ ਬਰਨਾਲਾ ਸ਼ਹਿਰ ਦੀ ਰਹਿਣ ਵਾਲੀ ਹਾਂ। ਮੈਂ ਪਿਛਲੇ 8 ਮਹੀਨਿਆਂ ਤੋਂ ਬਾਬਾ ਚੁੱਲ੍ਹਾ ਪਾਰਕ ਵਿੱਚ ਯੋਗਾ ਕਲਾਸ ਕਰ ਰਹੀ ਹਾਂ। ਇਸ ਨਾਲ ਮੇਰੇ ਜੋੜਾਂ ਦੀ ਜੋ ਵੀ ਪ੍ਰੋਬਲਮ ਸੀ, ਉਹ ਠੀਕ ਹੋਈ ਹੈ ਤੇ ਮੈਂ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਹੈ। ਮਾਨਯੋਗ ਭਗਵੰਤ ਮਾਨ ਜੀ ਦਾ ਵੀ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।